ਕਿਸ ਤਰੀਕੇ ਦੇ ਨਾਲ ਸਾਨੂੰ?
ਇਹ ਬਹੁਤ ਚੰਗੀ ਗੱਲ ਹੈ ਜੀ, ਲੱਗੇ ਵੀ ਹੈ, ਲੱਗਣੇ ਵੀ ਚਾਹੀਦੇ ਔਰ ਇਹ ਰੈਗੂਲਰ, ਇੱਕ ਪਲਾਂਟੇਸ਼ਨ ਡੇ ਨਾਲ ਨਹੀਂ, ਇਹ ਤਾਂ ਐਵੇਂ ਲੋਕਾਂ ਨੂੰ ਦੱਸਣ ਵਾਲੀ ਗੱਲ ਹੈ। ਇਹ ਹਰ ਰੋਜ਼ ਲੱਗਣੇ ਚਾਹੀਦੇ ਆ ਔਰ ਹਮੇਸ਼ਾ ਲੱਗਣੇ ਚਾਹੀਦੇ। ਆਪਾਂ ਐਤਕੀ ਦੇਖੀ ਹੈ ਕਿੰਨੀ ਗਰਮੀ ਪਈ ਹੈ ਔਰ ਕਿੰਨੀਆਂ ਬ- ਵਿਚਾਰੇ ਅ, ਗਰੀਬਾਂ ਦੀ ਮ- ਮੌਤ ਵੀ ਹੋਈ ਔਰ ਬਜ਼ੁਰਗਾਂ ਦੀ ਹੋਰ ਇੰਨੀ ਗਰਮੀ ਕਰਕੇ। ਔਰ ਮੇਰੇ ਹਿਸਾਬ ਨਾਲ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਸਾਰੇ ਪ- ਪੰਜਾਬ ਦੇ ਵਾਸੀਆਂ ਨੂੰ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਦਰਖਤ ਲਗਾਓ ਔਰ ਆਪਣੇ ਆਪ ਨੂੰ ਬਚਾਓ ਔਰ ਆਉਣ ਵਾਲੀ ਜਨਰੇਸ਼ਨਾਂ ਨੂੰ ਬਚਾਓ।
ਸਰ, ਅੱਜ ਕਿੰਨੇ ਕੁ ਟੀਚਾ ਮਿੱਥਿਆ ਗਿਆ, ਕਿੰਨੇ ਕੁ ਜਿਹੜੇ ਬੂਟੇ ਲਗਾਏ ਜਾਣਗੇ?
ਇਹ ਦੇਖੋ, ਇਹ ਸੀ ਆਈ ਸੀ ਯੂ ਵਾਲੇ ਦੱਸਣਗੇ, ਪਰ ਬੂਟਿਆਂ ਦਾ ਕੀ ਹੈ ਜੀ, ਬੂਟੇ ਤਾਂ ਲਗਾਉਂਦੇ ਹੀ ਰਹਿਣੇ ਚਾਹੀਦੇ ਆ। ਮੇਰੇ ਖਿਆਲ ਪੰਜ ਹਜ਼ਾਰ ਬੂਟਾ ਉਪਕਾਰ ਜੀ, ਪੰਜ ਹਜ਼ਾਰ ਪੰਜ ਹਜ਼ਾਰ ਬੂਟਾ ਅੱਜ ਲੱਗ ਰਿਹਾ।
ਜੀ ਜੀ ਪੰਜ ਹਜ਼ਾਰ ਸਰ, ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇੰਡਸਟਰੀ ਦੀ ਕਾਫੀ ਡਿਮਾਂਡਸ ਹੈਗੀ ਆ ਹਲਵਾਰਾ ਏਅਰਪੋਰਟ ਨੂੰ ਲੈ ਕੇ।
ਇਹ ਹਲਵਾਰਾ ਏਅਰਪੋਰਟ ਬਿਲਕੁਲ ਤਿਆਰ ਹੈ ਜੀ, ਸਿਵਲ ਸਾਈਡ ਸਿਰਫ ਆਈਏਐਫ ਦਾ ਥੋੜਾ ਜਿਹਾ ਕੰਮ ਹੈ, ਉਹਨਾਂ ਦੇ ਆਪਣੇ ਤਰੀਕੇ ਹੁੰਦੇ ਕਰਨ ਦੇ, ਪੰਦਰਾਂ ਵੀਹ ਦਿਨਾਂ 'ਚ ਹੋ ਜਾਊਗਾ। ਸਿਵਲ ਸਾਈਡ ਹੰਡਰਡ ਪਰਸੈਂਟ ਕੰਪਲੀਟ ਹੈ।
ਇੱਕ ਵਪਾਰਕ ਸਬੰਧਾਂ ਨੂੰ ਲੈ ਕੇ ਪਾਕਿਸਤਾਨ ਦੇ ਰਸਤੇ ਦੀ ਵੀ ਡਿਮਾਂਡ ਕੀਤੀ ਹੈ ਕਿ ਵਪਾਰਕ ਜਿਹੜੇ ਆ ਸਬੰਧ ਜਿਹੜੇ ਬਣਾਏ।
ਹਾਂਜੀ, ਚਲੋ ਯਾਰ, ਉਹ ਇੰਨੀਆਂ ਹੁਣ ਬ- ਬ- ਇਹ ਸੈਂਟਰਲ ਗਵਰਨਮੈਂਟ ਨੇ ਡਿਸਾਈਡ ਕਰਨਾ, ਮੈਂ ਕੁਝ ਨਹੀਂ ਇਹਦੇ ਤੇ ਕਹਿ ਸਕਦਾ। ਹਾਂਜੀ, ਅੱਜ ਦਾ ਜੀ ਜਿਹੜਾ ਇਵੈਂਟ ਹੈ ਸੀ ਆਈ ਸੀ ਯੂ ਨੇ ਕੀਤਾ ਹੈਗਾ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਬਹੁਤ ਹੀ ਭਲੇ ਦਾ ਕੰਮ ਹੈ ਦਰਖਤ ਲਗਾਣੇ। ਔਰ ਇੱਥੇ ਇੱਕ ਸਰਦਾਰ ਸਾਹਿਬ ਆਏ ਹੋਏ ਸੀਗੇ, ਉਹ ਲੱਖ ਦਰਖਤ ਲਗਾ ਰਹੇ ਆ। ਸਾਡੇ ਐਮਐਲਏ ਸਾਹਿਬਾਨ ਸਾਡੇ ਐਮਐਲਏ ਸਾਹਿਬਾਨ ਭੋਲਾ ਜੀ ਤੇ ਇਹ ਇਹ ਵੀ ਆਏ ਹੈਗੇ ਔਰ ਇਹਨਾਂ ਨੇ ਵੀ ਸਾਰਿਆਂ ਦਾ ਅ, ਮਤਲਬ ਕਿ ਹੌਸਲਾ ਬਣਾਇਆ ਆ ਕੇ। ਤੇ ਮੈਂ ਇਹੀ ਰਿਕੁਐਸਟ ਸਾਰਿਆਂ ਨੂੰ ਕਰੂੰਗਾ ਕਿ ਵੱਧ ਤੋਂ ਵੱਧ ਦਰਖਤ ਲਗਾਓ। ਇਹ ਜਨਰੇਸ਼ਨ ਨਹੀਂ ਨਹੀਂ ਅਗਲੀਆਂ ਆਉਣ ਵਾਲੀਆਂ ਜਨਰੇਸ਼ਨਾਂ ਵੀ ਬਚਾਓ, ਕਿਉਂਕਿ ਐਤਕੀ ਗਰਮੀਆਂ 'ਚ ਆਪਾਂ ਦੇਖਿਆ ਪੰਜਾਹ ਬਵੰਜਾ ਡਿਗਰੀ ਟੈਂਪਰੇਚਰ ਹੋ ਗਿਆ ਸੀਗਾ। ਇਹ ਅੱਗੇ ਆਉਣ ਵਾਲੇ ਟਾਈਮ ਤੇ ਇਹੋ ਜਿਹੇ ਟੈਂਪਰੇਚਰ ਆਪਣੀ ਹਿਊਮਨ ਬਾਡੀ ਨਹੀਂ ਬਣੀ ਸਹਿਣ ਲਈ। ਤੋ ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ। Thank ਡਾਈਂਗ ਦਾ ਚੱਲ ਰਿਹਾ ਜੀ, ਇੰਡਸਟਰੀ ਵੀ ਬੜੀ ਅ, ਕੀ ਨਾਮ ਸੀਰੀਅਸ ਹੈ ਇਸ ਇਸ਼ੂ ਬਾਰੇ ਵੀ ਇਹਨੂੰ ਕਿੱਦਾਂ ਰਿਜ਼ੋਲਵ ਕੀਤਾ ਜਾਵੇ।
sir, dying waste ਬਾਰੇ ਕੀ ਕਹਿਣਾ ਚਾਹੁੰਦੇ?
ਬਾਕੀ ਇੰਡਸਟਰੀ ਦਾ ਆਪਣਾ ਕਹਿਣਾ ਸੀਗਾ ਵੀ ਡਾਈਂਗ ਦਾ ਤਾਂ ਚਲੋ ਅਸੀਂ ਕਰਨਾ ਜੋ ਕਰਨਾ ਹੈ, ਔਰ ਕਈ ਡਾਈਂਗ ਵਾਲੇ ਕਹਿੰਦੇ ਅਸੀਂ ਪਾਣੀ ਬਿਲਕੁਲ ਸਹੀ ਦੇ ਰਹੇ ਹਾਂ, ਪਰ ਇਹ ਮੇਨ ਇਹ ਜੋ ਪਤਾ ਲੱਗ ਰਿਹਾ ਕਹਿੰਦੇ ਡ- ਡੈਰੀ ਦੇ ਜਿਹੜਾ ਡੈਰੀ ਦਾ ਵੇਸਟ ਹੈ ਡੈਰੀਆਂ ਦਾ ਉਹ ਹੈ, ਤੇ ਐਸਟੀਪੀ ਵੀ ਅਨਟਰੀਟਡ ਜਾ ਰਿਹਾ। ਇਹ ਸਾਰਾ ਵਿਧਾਨ ਸਭਾ ਦੀ ਕਮੇਟੀ ਬਣੀ ਚੇਅਰਮੈਨ ਸਾਹਿਬ ਦੇ ਅੰਡਰ, ਇਹ ਇੰਡਸਟਰੀ ਨੂੰ ਸੁਣਨਗੇ, ਫਿਰ ਇਹ ਫੈਸਲਾ ਲੈਣਗੇ। Thank you.
ਦੇਖੋ, ਸ਼ੁਰੂ ਤੋਂ ਹੀ ਸਾਡੇ ਸਾਡੇ ਚੈਂਬਰ ਦੇ ਪ੍ਰਧਾਨ ਸਾਡੇ ਉਪਕਾਰ ਸਿੰਘ ਜੀ ਅਹੂਜਾ ਸਾਹਿਬ, ਜਦੋਂ ਦੇ ਇੰਡਸਟਰੀ ਸੰਭਾਲੀ ਹੈ ਨਾਲ ਹੋ ਕੇ ਸਾਰੇ ਪੂਰੀ ਟੀਮ ਨਾਲ, ਔਰ ਲੱਖਾਂ ਕੀ ਕਰੋੜਾਂ ਬੂਟੇ ਲਾਏ ਫੋਕਲ ਪੁਆਇੰਟ ਦੇ ਵਿੱਚ। ਮੈਂ ਕਹਿੰਦਾ ਜਿੰਨੀ ਗਰੀਨਰੀ ਹੈ ਇਹਨਾਂ ਨੇ ਨਾਲ ਲੈ ਕੇ, ਸਾਨੂੰ ਵੀ ਨਾਲ ਲੈ ਕੇ ਵਾਤਾਵਰਨ ਨੂੰ ਸੰਭਾਲਦੇ ਆ, ਨਾਲ ਸਾਫ ਸਫਾਈ ਸੰਭਾਲਦੇ ਆ। ਜੇ ਫੋਕਲ ਪੁਆਇੰਟ ਦੇ ਵਿੱਚ ਪੰਤਾਲੀ ਕਰੋੜ ਦੀਆਂ ਸੜਕਾਂ ਬਣੀਆਂ ਤਾਂ ਉਪਕਾਰ ਸਿੰਘ ਜੀ ਦੀ ਨਾਲ ਹੋ ਕੇ ਐਪਲੀਕੇਸ਼ਨਾਂ ਦਿੱਤੀਆਂ, ਸਾਰਾ ਪਾਸ ਕਰਾਇਆ। ਢੰਡਾਰੀ ਪੁਲ ਬਣਿਆ ਤਾਂ ਇਹਨਾਂ ਨੇ ਨਾਲ, ਮਤਲਬ ਫੋਕਲ ਪੁਆਇੰਟ ਨੂੰ ਸੰਭਾਲਣ ਦੇ ਵਿੱਚ ਮੈਂ ਕਹਿ ਸਕਦਾ ਕਿ ਉਪਕਾਰ ਸਿੰਘ ਜੀ ਦਾ ਸਾਥ ਹੈ। ਸੋ ਬਹੁਤ ਕਿਰਪਾ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਆ, ਔਰ ਹਰ ਕੰਮ ਜਿਹੜਾ ਵੀ ਕੰਮ ਲੈ ਕੇ ਜਾਂਦੇ ਇੰਡਸਟਰੀ ਵਾਲੇ ਭਰਾਵਾਂ ਲਈ ਉਹ ਹੁੰਦਾ। ਅੱਜ ਵਾਤਾਵਰਨ ਡੇ ਲਈ ਵੀ ਜਿਹੜੇ ਲੱਖਾਂ ਬੂਟੇ ਲਾਏ ਜਿਹਨਾਂ ਲੋਕਾਂ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ।
ਅਰੋੜਾ ਜੀ ਨਾਲ ਇੰਟਰੈਕਸ਼ਨ ਹੋਈ ਔਰ ਐਮਐਲਏ ਮੁੰਡੀਆਂ ਜੀ ਭੋਲਾ ਜੀ ਨਾਲ ਇੰਟਰੈਕਸ਼ਨ ਹੋਈ। ਚੈਂਬਰ, ਤੁਸੀਂ ਇਹ ਜਿਹੜਾ ਬਾਹਰ ਜਿੰਨੀ ਹਰਿਆਵਲ ਦੇਖ ਰਹੇ ਹੋ, ਇਹ ਚੈਂਬਰ ਦੀ ਦੇਣ ਹੈ। ਅਸੀਂ ਪਿਛਲੇ ਵੀਹ ਸਾਲ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਫੋਕਲ ਪੁਆਇੰਟ ਨੂੰ ਹਰਿਆ ਭਰਿਆ ਕੀਤਾ ਜਾਵੇ ਔਰ ਜਿਹੜਾ ਲੁਧਿਆਣੇ ਦਾ ਏ ਕਿਊ ਲੈਵਲ ਹੈ, ਏਅਰ ਕੁਆਲਿਟੀ ਇੰਡੈਕਸ ਹੈ, ਉਹ ਉਹਨੂੰ ਸੁ- ਉਹਦੇ 'ਚ ਸੁਧਾਰ ਕੀਤੀ ਜਾਵੇ। ਇਹਦੇ ਲਈ ਸਾਰੇ ਇੰਡਸਟਰੀ ਵਾਲੇ ਉਪਰਾਲਾ ਕਰ ਰਹੇ ਆ ਔਰ ਆਉਣ ਵਾਲੇ ਤੁਸੀਂ ਸਮੇਂ 'ਚ ਦੇਖੋਗੇ ਵੀ ਜਿੰਨੇ ਵੀ ਫੋਕਲ ਪੁਆਇੰਟ ਹੈ ਜਾਂ ਜਿਹੜੇ ਖਾਲੀ ਪਾਰਕ ਪਏ ਹੈ ਜਾਂ ਜਿਹੜਾ ਏਰੀਆ ਜਿੱਥੇ ਗੰਦ ਡੰਪ ਕੀਤਾ ਜਾਂਦਾ, ਉਹ ਸਾਰੇ ਨੂੰ ਅਸੀਂ ਗ੍ਰੀਨਰੀ 'ਚ ਕਨਵਰਟ ਕਰਾਂਗੇ ਔਰ ਤੀਹ ਦੇ ਕਰੀਬ ਜਿਹੜੇ ਮੀਆਂਵਾਕੀ ਫੋਰੈਸਟ ਹੈ, ਆਉਣ ਵਾਲੇ ਦਿਨਾਂ 'ਚ ਜਲਦੀ ਲੱਗੇ।
ਸਰ, ਕਿੰਨਾ ਟਾਰਗੇਟ ਲੈ ਕੇ ਚੱਲ ਰਿਹਾ ਜੀ?
ਅੱਜ ਐਤਕੀ ਦਾ ਸਾਡਾ ਪੰਜ ਹਜ਼ਾਰ ਦਾ ਬੂਟਾ ਅੱਜ ਅਸੀਂ ਸਾਡੇ ਮੈਂਬਰ ਲਾਣਗੇ ਔਰ ਇਹਦਾ ਅਸੀਂ ਸਾਡਾ ਟਾਰਗੇਟ ਹੈ ਵੀ ਨੱਬੇ ਪਰਸੈਂਟ ਉਹਦੀ ਸਰਵਾਈਵਲ ਹੋਵੇ। ਨਾਲ ਹੀ ਕੱਲ ਜਿਹੜਾ ਸੰਭਵ ਫਾਊਂਡੇਸ਼ਨ ਹੈ, ਉਹਨਾਂ ਵੱਲੋਂ ਸੰਡੇ ਨੂੰ ਇੱਕ ਲੱਖ ਬੂਟਾ ਲਗਾਇਆ ਜਾਏਗਾ।
ਸਰ, ਜਿਹੜਾ ਜਿਸ ਹਿਸਾਬ ਨਾਲ ਗਰਮੀ ਇਸ ਵਾਰੀ ਪਈ ਹੈ, ਰਿਕਾਰਡ ਟੁੱਟੇ ਹੈ, ਪਬਲਿਕ ਨੂੰ ਕੀ ਅਪੀਲ ਰਹੂਗੀ?
ਇਹਦੇ 'ਚ ਇਹੀ ਹੈ, ਦੇਖੋ, environment ਪ੍ਰਤੀ ਹਰ ਕਿਸੇ ਨੂੰ ਸੋਲਰ ਯੂਜ਼ ਕਰਨਾ ਚਾਹੀਦਾ। ਜਿਹੜੀ ਹੀਟ ਹੈ, ਘੱਟ ਤੋਂ ਘੱਟ ਉਹਨੂੰ ਯੂਟਿਲਾਈਜ਼ ਕਰੋ ਤਾਂ ਕਿ ਜਿਹੜਾ ਓਵਰਆਲ ਗਰਮੀ ਹੈ, ਉਹ ਬੜਾ ਇੱਕ ਵੱਡੀ ਸਮੱਸਿਆ ਆਉਣ ਵਾਲੀ ਹੈ, ਜਿਹੜੀ ਓਵਰਆਲ ਜਿਹੜੀ ਹੀਟ ਹੈ ਉਹ ਘੱਟ ਸਕੇ।
ਕਿੰਨੇ ਪਾਰਕ ਜਿਹੜੇ ਅਡਾਪਟ ਕੀਤੇ ਗਏ ਜੀ?
ਇਹ ਅੰਦਾਜ਼ਾ ਫੋਕਲ ਪੁਆਇੰਟ ਦੇ ਵਿੱਚ ਪੈਂਤੀ ਦੇ ਕਰੀਬ ਪਾਰਕ ਹੈ, ਹਾਲੇ ਦਸ ਅਡਾਪਟ ਹੋਏ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਪਾਰਕ ਇੰਡਸਟਰੀ ਵੱਲੋਂ ਅਡਾਪਟ ਕਰਕੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਫੈਕਟਰੀਆਂ ਦੇ ਅੰਦਰ, ਜਿਹੜੀਆਂ ਬਾਹਰ ਫੈਕਟਰੀਆਂ ਸ਼ਹਿਰ ਤੋਂ, ਕਿਉਂਕਿ ਪੈਂਹਠ ਪਰਸੈਂਟ ਤੋਂ ਜ਼ਿਆਦਾ ਤੁਸੀਂ ਕਵਰ ਨਹੀਂ ਕਰ ਸਕਦੇ, ਉਹਨਾਂ 'ਚ ਜੰਗਲ ਲਾਉਣ ਦੀ ਵਿਵਸਥਾ ਹੋਏ।
ਫੈਕਟਰੀਆਂ ਦੇ ਅੰਦਰ ਵੀ ਜੰਗਲ ਲਾਏ ਜਾਣਗੇ ਜੀ?